ਮੰਮੀ
ਹਾਂ ਦੱਸ।
ਮੇਰੀ ਗੱਲ ਸੁਣੋ।
ਨਹੀਂ ਮੈਂ ਗੱਲ ਕੰਨਾਂ ਨਾਲ ਸੁਣਨੀ ਅੱਖਾਂ ਨਾਲ ਨਹੀਂ ਸੁਣਨੀ। ਦੱਸ ਕੀ ਆਨੀ?
ਯਾਰ ਗੱਲ ਤੇ ਸੁਣ ਲਿਆ ਕਰੋ ਲੈਕਚਰ ਡੈ ਪੈਂਦੇ ਜੇ ਦੇਣ ਝਾਟੀ।
ਚੱਲ ਦੱਸ।
ਯਾਰ ਮੇਰੀ ਗੱਲ ਸੁਣੋ ਮੇਰੀ ਸਹੇਲੀ ਦਾ ਨਾ ਫੋਨ ਆਇਆ ਸੀ।
ਹਾਂ ਤੇਰੀਆਂ ਸਹੇਲੀਆਂ ਤੇ ਵਿਹਲੀਆਂ ਵਾ ਦਿਨ ਰਾਤ ਬਸ ਫੋਨ ਹੀ ਕਰਦੀਆਂ ਰਹਿੰਦੀਆਂ ਤੈਨੂੰ ਨਾਲ ਤੈਨੂੰ ਵੀ ਬਿਠਾਇਆ ਹੁੰਦਾ ਵਾ ਪੜ੍ਹ ਲਿਆ ਕਰ ਕਿਤੇ ਕਿਤਾਬ ਖੋਲ ਲਿਆ ਕਰ।
ਮੰਮੀ ਪੜ੍ਹਦੀ ਤੇ ਹੈਗੀ ਆ ਤੇ ਗੱਲ ਤੇ ਸੁਣ ਲਓ ਪਹਿਲਾਂ।
ਚੱਲ ਦੱਸ।
ਮੇਰੀ ਸਹੇਲੀ ਦਾ ਫੋਨ ਆਇਆ ਉਹ ਆਂਦੀ ਕਿ ਇੰਗਲਿਸ਼ ਦੀਆਂ ਕਲਾਸਾਂ ਵੀ ਨਾਲ ਹੀ ਲਾ ਲੈਨੇ ਆ। ਇੱਕ ਘੰਟੇ ਦੀ ਤੇ ਕਲਾਸ ਹੋਇਆ ਕਰਨੀ ਆ।
ਜਾ ਨਹੀਂ ਜਾ ਪੜ੍ਹਨ ਦੇ ਬਹਾਨੇ ਸਾਰੇ ਦਿਨ ਗਲੀਆਂ ਛਾਂਗਦੇ ਫਿਰਨਾ ਵਾ। ਮੈਨੂੰ ਪਤਾ ਤੇਰਾ ਵੀ ਤੇਰੀਆਂ ਸਹੇਲੀਆਂ ਦਾ ਵੀ ਫਿਰਦੀਆਂ ਰਹਿੰਦੀਆਂ ਤੁਸੀਂ।
ਮੰਮੀ ਉਹ ਬਾਹਰ ਜਾਣ ਵਾਸਤੇ ਦੱਸਾਂ ਕਿੰਨੀਆਂ ਸੀਰੀਅਸ ਵਾ।
ਤੇ ਤੂੰ ਵੀ ਬਾਹਰ ਜਾਣਾ ਵਾ?
ਤੇ ਜਾਣਾ ਤਾਂ ਹੈਗਾ ਤੁਹਾਨੂੰ ਨਹੀਂ ਪਤਾ ਕਿ ਬਾਹਰ ਜਾਣਾ ਵਾ।
ਪਹਿਲਾਂ ਪੜ੍ਹ ਤੇ ਲੈ ਪੇਪਰ ਤੇ ਦੇ ਲੈ ਫਿਰ ਬਾਹਰ ਦੀ ਵੀ ਤਿਆਰੀ ਕਰ ਲਈ।
ਮੰਮੀ ਇਹਦੇ 'ਚ ਮੇਰਾ ਹੀ ਫਾਇਦਾ ਵਾ ਜੇ ਮੈਂ ਇੰਗਲਿਸ਼ ਦੀਆਂ ਕਲਾਸਾਂ ਪਹਿਲਾਂ ਲਾ ਲੂੰਗੀ ਤੇ।
ਚੱਲ ਠੀਕ ਆ ਜੇ ਤੇਰਾ ਮਨ ਬਣ ਗਿਆ ਵਾ ਨਾ ਇੰਗਲਿਸ਼ ਦੀਆਂ ਕਲਾਸਾਂ ਲਾਉਣੀਆਂ ਫਿਰ ਨਾਲ ਆਈਲੈਟਸ ਵੀ ਕਰ ਲਈ। ਟਾਈਮ ਤੇ ਖਰਾਬ ਕਰਨਾ ਹੀ ਕਰਨਾ ਨਾਲ ਉਹ ਵੀ ਸਿੱਖ ਲਈ।
ਇੰਗਲਿਸ਼ ਦੀਆਂ ਕਲਾਸਾਂ ਲਾ ਕੇ ਆਈਲੈਟਸ ਕਰੂੰਗੀ।
ਚੱਲ ਠੀਕ ਆ ਸਪੀਕਿੰਗ ਸਪੀਕਿੰਗ ਹੀ ਹੁੰਦੀ ਆ।
ਆ, ਹਾਂਜੀ ਹਾਂਜੀ।
ਆਹੋ ਸਪੀਕਿੰਗ ਸਿੱਖ ਕੇ ਤੇ ਨਾਲ ਹੀ ਆਈਲੈਟਸ ਸਗੋਂ ਕਰ ਲਈ। ਦੋ ਮਹੀਨੇ ਹਟ ਕੇ ਵੀ ਕਰ ਲਈ ਤੇ ਤੇਰੀ ਹੋ ਜਾਣੀ ਆ।
ਹਾਂਜੀ। ਹਾਂਜੀ।
ਨਾਲੇ ਉਹ ਤੇਰਾ ਟਾਈਮ ਇੱਧਰ ਬਚ ਜੂਗਾ।
ਠੀਕ ਆ।
ਭੂਆ ਜੀ।
ਚੱਲ ਚੱਲ।
ਬੈਠੇ ਚਾਚਾ ਜੀ? ਹਾਂ ਬਈ
ਉਹਦਾ ਕੀ ਮਾਵਾਂ ਧੀਆਂ ਗੱਲਾਂ ਕਰਨ ਡੀਆਂ ਜੇ?
ਹਾਂਜੀ ਭੂਈ ਜੀ ਬਹਿ ਜਾਓ।
ਭੈਣ ਜੀ ਗੱਲਾਂ ਕਾਹਦੀਆਂ ਕਰਨੀਆਂ ਵਾ। ਦਿਨੋਂ ਦਿਨ ਨਵੇਂ ਖਰਚੇ ਸੁਣਾਉਂਦੀਆਂ ਮੈਨੂੰ।
ਹੁਣ ਕਾਹਦੇ ਖਰਚੇ ਸੁਣਾਤੇ ਨੇ?
ਖਰਚਿਆਂ ਦੀ ਖਰਚਿਆਂ ਦੀ ਗੱਲ ਇਹ ਵੀ ਮੈਨੂੰ ਮੈਨੂੰ ਕਹਿੰਦੀ ਵੀ ਮੈਂ ਅੰਗਰੇਜ਼ੀ ਦਾ ਕੋਰਸ ਕਰਨਾ ਵਾ ਇੰਗਲਿਸ਼ ਸਿੱਖਣੀ ਆ ਮੈਂ।
ਤੇ ਜਿੱਥੇ ਪੜ੍ਹਦੀ ਉੱਥੇ ਨਹੀਂ ਸਿਖਾਲਦੇ?
ਭੈਣ ਜੀ ਉੱਥੇ ਸਿਖਾਲਦੇ ਹੈਗੇ ਆ ਪਰ ਉਹੋ ਜਿਹੀ ਨਹੀਂ ਸਿਖਾਲਦੇ ਇਹ ਵੱਖਰਾ ਕੋਰਸ ਕਰਨਾ ਪੈਂਦਾ ਵਾ।
ਭੂਈ ਜੀ ਇਹ ਵੱਖਰਾ ਕੋਰਸ ਕਰਨਾ ਵਾ ਤੇ ਤਾੜ ਤਾੜ ਇੰਗਲਿਸ਼ ਬੋਲੂੰਗੀ ਮੈਂ।
ਨਹੀਂ ਤੂੰ ਇੰਗਲੈਂਡ ਜਾਣਾ ਵਾ?
ਤੇ ਹੋਰ ਭੂਈ ਜੀ ਇੰਗਲੈਂਡ ਹੀ ਜਾਣਾ ਵਾ।
ਭੈਣ ਜੀ ਮੇਰਾ ਤਾਂ ਇਰਾਦਾ ਵਾ ਵੀ ਇਹਨੂੰ ਬਾਹਰ ਹੀ ਘਲਾਉਣਾ ਵਾ। ਇੱਥੇ ਕੀ ਕਰਨਾ ਵਾ? ਸਾਡੀ ਤੇ ਇਤਨਾ ਲੰਘ ਲੁੰਘ ਗਈ ਆ ਇਹਨੂੰ ਤੇ ਮੈਂ ਆਪਣੀ ਧੀ ਨੂੰ ਬਾਹਰ ਹੀ ਘਲਾਉਂਗੀ।
ਹਾਂ ਹੈ ਨਹੀਂ ਕੱਲੀ ਕੱਲੀ ਮੇਰੀ ਭਤੀ ਆ ਤੇ ਉਹ ਵੀ ਤੂੰ ਬਾਹਰ ਕੱਢ ਦੇਣੀ ਆ।
ਤੇ ਭੈਣ ਜੀ ਫਿਰ ਹੋਰ ਕੀ ਕਰਨਾ? ਮੈਂ ਤੇ ਗੋਹਾ ਪੱਥ ਛੱਡਿਆ ਤੇ ਦੁੱਧ ਵੇਚ ਲਿਆ ਤੇ ਕੁੜੀ ਆਪਣੀ ਮਾੜੀ ਮੋਟੀ ਪੜ੍ਹਾ ਲਈ। ਜਾਊਗੀ ਬਾਹਰ ਘੁੰਮ ਫਿਰ ਲਊਗੀ ਕਿਤੇ ਵੱਡਾ ਨਾਮ ਕਮਾ ਲੂਗੀ ਤੇ ਸਾਨੂੰ ਵੀ ਲੈ ਜਾਊਗੀ।
ਜੋਤੀ ਬਾਹਰ ਜਾ ਕੇ ਕੀ ਤੂੰ ਕਰਨਾ ਉੱਥੇ ਸ਼ਿਫਟਾਂ ਲਾਉਣੀਆਂ ਪਈਆਂ ਕਰਨੀਆਂ ਤੈਨੂੰ ਵੇਖ ਲਈ।
ਤੇ ਫੇਰ ਕਿਹੜੀ ਗੱਲ ਵਾ?
ਹਾਂ ਵੇਖੀ ਹਾਂ ਉਹਨਾਂ ਨੇ ਤੇਰੇ ਕੋਲ ਗੋਰਿਆਂ ਦੇ ਭਾਂਡੇ ਮਾਂਜਿਆ ਕਰੇਂਗੀ ਉੱਥੇ ਜਾ ਕੇ।
ਗੋਰਿਆਂ ਦੇ ਭਾਂਡੇ ਮਾਂਜਣੇ ਮੈਨੂੰ ਸਹੀ ਆ ਦਰਾਣੀਆਂ ਜਠਾਣੀਆਂ ਨਾਲ ਕਪੱਤ ਕਲੇਸ਼ ਕਰਨਾ ਨਹੀਂ ਮੈਨੂੰ ਸਹੀ ਹੈਗਾ।
ਨਹੀਂ ਤੈਨੂੰ ਹਾਂ ਗੱਲਾਂ ਕਿਹਨੇ ਦੱਸੀਆਂ ਵਾ?
ਇਹ ਗੱਲਾਂ ਤੇ ਮੈਨੂੰ ਮੇਰੀ ਮੰਮੀ ਨੇ ਦੱਸੀਆਂ ਵਾ।
ਤੇ ਗੱਲ ਵੀ ਸਹੀ ਆ ਇੱਥੇ ਦਰਾਣੀਆਂ ਤੇ ਰਹਿ ਕੇ ਕਤ- ਕ- ਕਪੱਤ ਕਲੇਸ਼ ਹੀ ਆ ਤੇ ਨਾਲੇ ਸਹੁਰਿਆਂ ਤੋਂ ਪੇਕੇ ਤੇ ਪੇਕਿਆਂ ਤੋਂ ਸਹੁਰੇ ਇੱਥੇ ਘੁੰਮਦੀ ਫਿਰਦੀ ਰਿਹਾ ਕਰਨਾ ਮੇਰੀ ਧੀ ਨੇ।
ਉੱਥੇ ਘੁੰਮੂ ਫਿਰੂੰਗੀ ਡਾਲਰ ਕਮਾਉਂਗੀ।
ਤੇ ਨਾਲ ਸਾਨੂੰ ਵੀ ਘਲਾਊਗੀ।
ਨਾਮ ਰੋਸ਼ਨ ਕਰੂੰ ਨਾਲੇ ਆਪਣੇ ਮੰਮੀ ਡੈਡੀ ਦਾ।
ਅੱਛਾ।
ਹੋਰ ਹੁਣ ਤੇ ਆਪਾਂ ਪਾਈ ਨਾ ਇੱਥੇ ਕੋਠੀ ਮੁੜ ਕੇ ਪਾਵਾਂਗੇ ਬੰਬੀ ਤੇ।
ਹੋਰ।
ਠੀਕ ਹੀ ਨਹੀਂ ਭੈਣ ਜੀ?
ਹਾਂ ਚਲੋ ਕੋਈ ਗੱਲ ਨਹੀਂ ਦੁਨੀਆ ਤਰੱਕੀ ਤੇ ਕਰਦੀ ਤੇ ਪਰ ਬਲਜੀਤ ਤੂੰ ਕੱਲੀ ਤੁਸੀਂ ਇਕੱਲੇ ਰਹਿ ਜਾਓਗੇ।
ਕੋਈ ਨਹੀਂ ਭੈਣ ਜੀ ਜੇ ਮੇਰੀ ਧੀ ਗਈ ਨਾ ਤੇ ਇਹਨੇ ਸਾਨੂੰ ਵੀ ਸੱਦ ਲੈਣਾ ਵਾ। ਸੱਦ ਲੈਂਦੀਆਂ।
ਦੋ ਤਿੰਨ ਸਾਲ ਦੀ ਗੱਲ ਵਾ ਭੂਈ ਜੀ ਫਿਰ ਸੱਦ ਲੈਣਾ ਮੈਂ ਮੰਮੀ ਹੁਣਾਂ ਨੂੰ ਵੀ ਆਪਣੇ ਕੋਲ ਹੀ।
ਆਹੇ ਘੜੀ ਨਹੀਂ ਲੰਘਦੀ ਧੀ ਪੁੱਤ ਬਗੈਰ ਤੇ ਦੋ ਤਿੰਨ ਸਾਲ ਕਿੱਦਾਂ ਕੱਢਾਂਗੇ?
ਸਬਰ ਦੇ ਘੁੱਟ ਭੈਣ ਜੀ ਪੀਣੇ ਪੈਂਦੇ ਹੁੰਦੇ ਸਾਰੀ ਦੁਨੀਆ ਦੇ ਨਿਆਣੇ ਜਾਣ ਡੇ ਮੇਰੀ ਕੁੜੀ ਚਲ ਜਾਊਗੀ ਮੇਰੇ ਮਨ 'ਚ ਵੀ ਬੜੇ ਚਿਰਾਂ ਦਾ ਸ਼ੌਂਕ ਸੀ ਜਦੋਂ ਨਿਆਣੇ ਲੋਕਾਂ ਦੇ ਜਾਂਦੇ ਸੀ ਨਾ ਮੈਂ ਵੀ ਕਹਿੰਦੀ ਮੇਰੀ ਧੀ ਵੀ ਜਾਵੇ ਮੈਂ ਇੰਨੇ ਚਿਰਾਂ ਦੇ ਸੁਪਨੇ ਸਜਾ ਕੇ ਬੈਠੀ ਆ ਤੇ ਜੇ ਹੁਣ
ਬਲਜੀਤ ਬਲਜੀਤ ਅਸੀਂ ਕਿਹੜੇ ਦੋਖੀ ਆਂ? ਅਸੀਂ ਤਾਂ ਆਨੇ ਚਲੋ ਤਰੱਕੀਆਂ ਕਰੋ।
ਚੰਗਾ ਹੋਇਆ ਜੋਤੀ ਤੂੰ ਮੇਰੀਆਂ ਅੱਖਾਂ ਖੋਲਦੀਆਂ। ਹੁਣ ਮੈਂ ਵੀ ਆਪਣੇ ਮੰਮੀ ਡੈਡੀ ਨੂੰ ਜਾ ਕੇ ਕਹਿੰਨੀ ਆ ਨਾ ਵੀ ਮੈਨੂੰ ਵੀ ਬਾਹਰ ਭੇਜੋ ਮੈਂ ਵੀ ਕੈਨੇਡਾ ਹੀ ਜਾਣਾ ਹੁਣ ਤੇ।
ਚਲੋ ਠੀਕ ਆ ਦੀਦੀ ਫਿਰ ਇਕੱਠੇ ਚੱਲਾਂਗੇ।
ਹਾਂ ਠੀਕ ਆ।
ਆਹੇ ਨਹੀਂ ਜੇ ਤੁਸੀਂ ਦੋਵੇਂ ਚੱਲ ਗਏ ਤਾਂ ਅਸੀਂ ਇੱਥੇ ਕੀ ਕਰਾਂਗੇ ਇਕੱਲੇ?
ਤੇ ਭੂਆ ਜੀ ਜਦੋਂ ਆਪਾਂ ਚੱਲ ਗਏ ਤੇ ਤੁਹਾਡਾ ਵੀ ਵੀਜ਼ਾ ਲਵਾ ਦਾਂਗੇ ਆਪਾਂ ਤੁਹਾਨੂੰ ਵੀ ਨਾਲੇ ਲੈ ਜਾਂਗੇ।
ਅੱਛਾ ਨਹੀਂ ਮੈਨੂੰ ਵੀ ਲੈ ਜਾਓਗੀਆਂ?
ਤੇ ਹੋਰ ਭੂਆ ਜੀ ਬਣਾ ਲਓ ਪੈਸੇ ਚਾਹੀਦੇ ਆ ਹਰ ਇੱਕ ਕੰਮ ਹੋ ਜਾਂਦਾ ਨਾਲੇ ਤੁਸੀਂ ਤੇ ਵੈਸੇ ਵੀ ਸਾਡੇ ਬਲੱਡ ਰਿਲੇਸ਼ਨ ਚ ਜੇ।
ਫਿਰ ਮੈਂ ਪਾਸਪੋਰਟ ਬਣਾ ਲਾਂ। ਨਹੀਂ ਚੱਲ ਫਿਰ ਮੈਂ ਚੱਲ ਜੂਗੀ। ਜੋਤੀ ਮੇਰੇ ਵੱਲ ਧਿਆਨ ਰੱਖਿਓ। ਚੰਗਾ ਮੈਨੂੰ
ਆਹੋ
ਦੀਦੀ ਤੁਹਾਡੇ ਵੱਲ ਵੀ ਧਿਆਨ ਹੀ ਆ।
ਲੈ ਜਾਇਓ।
ਆਹੋ ਭੈਣ ਜੀ ਲੈ ਜਾਣਗੀਆਂ ਲੈ ਜਾਣਗੀਆਂ।
ਮੈਂ ਕਹਿੰਦੀ ਤੁਹਾਡੇ ਮਾਂ ਪਿਓ ਨੂੰ ਵੀ ਘੱਲ ਦੋ ਕੁੜੀਆਂ ਨੂੰ।
ਆਹੋ
ਹਾਂ ਠੀਕ।
ਚੰਗਾ।
ਇਹ ਇੱਕ ਕੈਨੇਡਾ ਚਲ ਜੂਗੀ ਇੱਕ ਇੰਗਲੈਂਡ ਚਲ ਜੂਗੀ ਤੇ ਤੇਰਾ ਵੀ ਭੈਣ ਜੀ ਵੀਜ਼ਾ ਕਰਾ ਦੂਗੀ ਜਾ ਹੁਣ ਜਾ ਕੇ ਬਾਹਰ ਖੇਡ
ਨਹੀਂ ਸੁੱਖ।
ਮੈਂ ਵੀ ਕੈਨੇਡਾ ਹੀ ਜਾਣਾ ਚਾਚੀ ਤੁਸੀਂ ਆਪਣੀ ਕੁੜੀ ਇੰਗਲੈਂਡ ਭੇਜਦੇ ਹੋ ਹਾਂ ਉੱਥੇ ਕਿਹੜਾ ਪੱਕਾ ਹੁੰਦਾ ਬੰਦਾ ਛੇਤੀ।
ਚੰਗਾ ਨਹੀਂ ਭੈਣਾ ਮੈਂ ਕਿਹੜੇ ਵੀਜ਼ੇ ਹੱਥ 'ਚ ਲੈ ਕੇ ਬੈਠੀ ਆ ਜਾਓ ਜਾ ਕੇ ਰੀਲਾਂ ਰੂਲਾਂ ਬਣਾਓ ਬਾਹਰ ਜਾ ਕੇ।
ਅੱਛਾ ਤੁਹਾਡਾ ਇਰਾਦਾ ਹੋਣਾ ਵੀ ਇਹ ਲਾਗੋਂ ਚੱਲ ਜਾਣਗੀਆਂ ਤੇ ਮੈਂ ਚੁਗਲੀਆਂ ਕਰੂੰਗੀ। ਚਾਚੀ ਜੀ ਸਾਡੀਆਂ ਹੀ ਕਰਨੀਆਂ ਚੁਗਲੀਆਂ ਕੋਈ ਨਹੀਂ ਤੁਸੀਂ ਸਾਡੇ ਸਾਹਮਣੇ ਹੀ ਕਰ ਲਓ ਮੈਂ ਕਿਹੜਾ ਤੁਹਾਨੂੰ ਕੁਝ ਕਹਿਣ ਲੱਗੀ ਆ।
ਨਹੀਂ ਕੁੜੀਏ ਇੰਨਾ ਬੋਲੀਦਾ ਨਹੀਂ ਹੁੰਦਾ ਤੈਨੂੰ ਅੱਗੇ ਵੀ ਕਿਹਾ ਵਾ ਤੈਨੂੰ ਬਗਾਨੇ ਘਰ ਘੱਲਣਾ ਵਾ ਤੂੰ ਬਹੁਤ ਬੋਲਦੀ ਆ।
ਕਿਹੜੇ ਬਗਾਨੇ ਘਰ ਭੂਆ ਜੀ ਹੁਣ ਤੇ ਮੈਂ ਵੈਸੇ ਵੀ ਕੈਨੇਡਾ ਜਾਣਾ ਵਾ।
ਤੇ ਕੈਨੇਡਾ ਹੀ ਬੈਠੀ ਰਹਿਣਾ ਤੂੰ ਉੱਥੇ ਨਾ ਵਿਆਹ ਹੋਊਗਾ। ਫਿਰ ਏਦਾਂ ਹੀ ਉੱਥੇ ਬੋਲਿਆ ਕਰੇਂਗੀ। ਹਿਸਾਬ ਨਾਲ ਬੋਲਿਆ ਕਰ ਤੇਰੀ ਚਾਚੀ ਆ।
ਆਹੋ ਭੈਣ ਜੀ ਉੱਥੇ ਵੀ ਤੇ ਸੱਸ ਸਹੁਰੇ ਹੁੰਦੇ ਹੀ ਆ। ਆ ਕੁੜੀਆਂ ਨੂੰ ਇੱਕ ਭੁਲੇਖਾ ਪੈ ਗਿਆ ਵਾ ਵੀ ਬਾਹਰ ਜਾ ਕੇ ਖਰੇ ਅਸੀਂ ਆਜ਼ਾਦ ਹੋ ਜਾਣਾ ਵਾ।
ਆਹੋ ਕੋ ਹੁੰਦਾ ਸਭ ਕੋ ਹੁੰਦਾ ਵਾ। ਆਹੋ ਨਾਲੇ ਪੁੱਤ ਤੇਰੀ ਚਾਚੀ ਆ ਮਾਵਾਂ ਬਰੋਬਰ ਵਾ।
ਤੇ ਲੈ ਭੂਆ ਜੀ ਮੈਂ ਕਿਹੜਾ ਕੁਝ ਕਿਹਾ ਵਾ।
ਮਾਵਾਂ ਤੁਹਾਡੀਆਂ ਜੋ ਮਰਜ਼ੀ ਕਹਿਣ ਤੂੰ ਹੀ ਨੀ ਇੱਕ ਦੂਜੀ ਨੂੰ ਤੂੰ ਤੇਰਾ ਨੀ ਹੱਕ ਬਣਦਾ ਕੋ ਕਹਿਣ ਦਾ।
ਚਲ ਆ ਜਾਓ ਤੇ ਚੱਲੀਏ।
ਜਾਓਗਾ ਮੈਂ ਭੈਣ ਜੀ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਸੀ।
ਹਾਂ ਦੱਸ।
ਇੱਥੇ ਹੋ ਜਾਓ ਭੈਣ ਤੇ ਨਾ ਹੋ।
ਕਿੱਧਰ?
ਮੰਮੀ ਜੀ ਮੈਂ ਤੇ ਡੈਡੀ ਨਾਲ ਜ਼ਰੂਰੀ ਕੋਈ ਗੱਲ ਕਰਨ ਚੱਲੀ ਸੀ।
ਤੁਸੀਂ ਕਿੱਧਰ ਤਾਈ ਜੀ?
ਤੇ ਮੈਂ ਤਾਂ ਤੁਹਾਡੇ ਘਰ ਚੱਲੀ ਆ। ਮੈਂ ਤੇਰੀ ਭੂਆ ਨੂੰ ਆਵਾਜ਼ ਮਾਰ ਕੇ ਲਿਆਉਣੀ ਚਾਹ ਬਣਾਈ ਪੀ ਲੂਗੀ ਆਣ ਕੇ।
ਮੰਮੀ ਤੇ ਭੂਈ ਕੋਈ ਸੀਕ੍ਰੇਟ ਗੱਲ ਕਰਨ ਡੇ ਆ ਤੁਸੀਂ ਨਾ ਜਾਓ।
ਹਾਏ ਐਡੀ ਸੀਕਰਟ ਗੱਲ ਕਿਹੜੀ ਜਿਹੜਾ ਮੈਨੂੰ ਬਾਂਦਾ ਕਰ ਦਿੱਤਾ ਤੂੰ?
ਮੰਮੀ ਮੈਨੂੰ ਤੇ ਆਪ ਭਜਾਤਾ ਉੱਥੋਂ ਚਾਚੀ ਨੇ।
ਹੱਦ ਹੋ ਗਈ ਚਾਚੀ ਵਾਲੀ ਭੂਆ ਤੇ ਸਾਂਝੀ ਆ ਸਾਰਿਆਂ ਦੀ ਭੂਆ ਚੁਗਲੀਆਂ ਕਰਨ ਲੱਗੂ ਤੇ ਫੇਰ ਸੂਤਰ ਆਜੂ ਗੱਲ। ਮੈਂ ਜਾਨੀ ਆ ਨਾ ਵੇਖਦੀ ਆ ਨਾਲੇ ਮੂੰਹ ਤਾਂ ਕਰਨੀ ਤੇਰੇ ਮਾਰਾਂ ਚ ਪੇੜ ਆ ਕੀ ਬੁੱਲਾਂ ਨੂੰ ਲਾਇਆ ਬੂਥੇ ਆਪਣੇ ਨੂੰ।
ਮੰਮੀ ਕੀ ਲਾਇਆ ਨੀ ਕੀ ਲੱਗਾ ਵਾ?
ਆ ਵੇਖ ਲੈ ਵੀ ਤੇ ਚਾਲੇ ਵੇਖ ਲੈ ਜੋਤੀ ਦੇ ਤੇ ਮੈਂ
ਲਿਪਸਟਿਕ ਲੱਗੀ ਆ।
ਉਹ ਤੇ ਮੰਮੀ ਮੇਰਾ ਜੀ ਕਰਨ ਡਿਆ ਸੀ। ਮੈਂ ਕਿਹਾ ਚੱਲ ਆ ਜੈਲੋ ਦਾ ਦੁਪੱਟਾ ਲਿਆ ਤੇ ਨਾ ਸੋਹਣੀ ਲੱਗਣੀ ਮੈਂ ਤੁਹਾਡੀ ਫੜ ਕੇ ਲਾ ਲਈ ਲਿਪਸਟਿਕ।
ਤੂੰ ਮੇਰੀ ਫੜ ਕੇ ਤੂੰ ਹੁਣ ਵਿਆਹ ਚਾਹੁੰਦੀ ਆ। ਨੀ, ਕਿੱਥੋਂ ਮੇਰੀ ਜਾਨ ਖਾ ਲਈ? ਸੁਣ ਲੈ ਮੇਰੀ ਗੱਲ ਉਧਰ ਕੀ ਕਰਨ ਨੂੰ ਗਈ ਹਾਂ? ਲਾ ਕੇ ਬੁੱਲਾਂ ਨੂੰ ਰੰਗ ਤੇਰੇ ਮੈਂ ਬੁੱਲ ਵੜ ਦੇਣੀ ਓ। ਅੱਗੇ ਤੈਨੂੰ ਜੀਣ ਨਹੀਂ ਦਿੰਦੀ ਸਾਨੂੰ ਉਹ। ਇਹ ਤੇਰੀ ਕਿੰਨੀਆਂ ਤੈਨੂੰ ਗੱਲਾਂ ਕਰਦੀ ਆ। ਉੱਤੋਂ ਤੂੰ ਹੋਰ ਰੰਗ ਲਾ ਕੇ ਆ ਗਈ ਮੇਰਾ ਜੀ ਕਹਿੰਦਾ ਮੈਂ ਲੱਕ ਤੋੜਦਾ ਤੇਰਾ ਮੈਂ।
ਕੀ ਹੋਇਆ ਮੰਮੀ ਮਾੜੀ ਜਿਹੀ ਲਿਪਸਟਿਕ ਹੀ ਲਾਈ ਸਾਰੀਆਂ ਕੁੜੀਆਂ ਲਾਉਂਦੀਆਂ ਵਾ।
ਬੂਥਾ ਧੋਲਾ ਜਾ ਕੇ ਮੇਰੇ ਆਉਂਦਿਆਂ ਤੱਕ। ਤੈਨੂੰ ਮੈਂ ਦੱਸਤਾ ਹੀ ਪੰਜਾਬੀ ਚ। ਲੈ ਵੀ ਆ ਏਡੀ ਆਪਣੀ ਮਾਂ ਦੀ ਸਿਖਾਲੀ ਆ ਨਾ ਜੋਤੀ। ਸਾਡੀ ਤੇ ਕੁੜੀ ਹੈ ਹੀ ਖੋਤਾ ਵਾ ਇਹਨੂੰ ਪਤਾ ਨਹੀਂ ਕਦੋਂ ਸਮਝ ਆਉਣੀ ਆ। ਭੂਆ ਜੀ ਆਏ ਗਾੜੀ ਬੈਠੇ ਗੱਲਾਂ ਕਰਨ ਨਾ ਜਾਓ ਤਾਈ ਜੀ ਨਾ ਜਾਓ ਤਾਈ ਜੀ। ਵੇਖਦੀ ਆ ਨਾ ਭੂਆ ਕਿਹਦੀਆਂ ਚੁਗਲੀਆਂ ਡਈ ਸੁਣਨ। ਉਹ ਬੜੀ ਘੱਟ ਵਾ ਗਾੜੀ ਜਿਹੜੀ ਡਈ ਕਰਨ।
ਡੈਡੀ ਜੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਉਹ ਤੇਰੀਆਂ ਹੀ ਗੱਲਾਂ ਸੁਣਨ ਨੂੰ ਬੈਠੇ ਦੱਸ।
ਮੈਨੂੰ ਨਾ ਬਾਹਰ ਭੇਜੋ ਕੈਨੇਡਾ
ਕੈਨੇਡਾ ਜਾਣਾ ਵਾ?
ਹਾਂਜੀ ਮੈਂ ਬਾਹਰ ਹੀ ਜਾਣਾ ਬਸ ਹੁਣ।
ਫਿਰ ਮੁੰਡਾ ਲੱਭ ਲਈ ਨੇ ਕੈਨੇਡਾ ਦਾ ਕੋਈ ਫੇਰ ਹੀ ਜਾਵੇਂਗੀ।
ਅੱਛਾ ਮੈਂ ਵਿਆਹ ਵਿਊ ਕਰਾ ਕੇ ਨਹੀਂ ਜਾਣਾ ਜਿਹੜੀ ਸਿੱਧੀ ਗੱਲ ਆ। ਕਈ ਮੁੰਡੇ ਵਿਆਹ ਕਰਾ ਕੇ ਚੱਲ ਜਾਂਦੇ ਆ, ਇਹ ਬਾਹਰ ਬਾਅਦ ਵਿੱਚ ਤੈਨੂੰ ਲੈ ਜਾਂਗੇ। ਮੁੰਡੇ ਨਹੀਂ ਜੇ ਖੜਦੇ ਹੁੰਦੇ ਬਾਅਦ ਵਿੱਚ ਮੁੱਕਰ ਜਾਂਦੇ ਆ। ਮੈਂ ਆਪੇ ਹੀ ਜਾਣਾ ਜਿਹੜੀ ਸਿੱਧੀ ਗੱਲ ਆ। ਮੈਨੂੰ ਭੇਜੋ ਤੁਸੀਂ ਪੈਸੇ ਲਾ ਕੇ। ਮੈਂ ਉੱਥੇ ਵਧੀਆ ਪੜ੍ਹ ਕੇ ਨਾ ਤੇ ਪੀਆਰ ਲੈ ਕੇ ਘੁੰਮੂ ਫਿਰੂੰਗੀ ਨਾਲੇ ਤੁਹਾਨੂੰ ਸੱਦੂਗੀ ਫਿਰ ਵਿਆਹ ਦਾ ਸੋਚਾਂਗੀ।
ਇਹ ਗੱਲਾਂ ਸੁਣ ਤੇਰੇ ਦਿਮਾਗ 'ਚ ਅੱਜ ਕਿੰਨੇ ਪਾਤੀਆਂ ਵਾ?
ਤਾਇਆ ਜੀ ਮੈਂ ਪਾਈਆਂ ਜੇ।
ਤੇ ਹੋਰ ਡੈਡੀ ਜੀ
ਤੇ ਤੂੰ ਵੀ ਜਾਣਾ ਵਾ?
ਹੋਰ?
ਡੈਡੀ ਜੀ ਇਹਦੀ ਮੰਮੀ ਨੇ ਇਹਨੂੰ ਸਾਰੀਆਂ ਗੱਲਾਂ ਸਮਝਾਈਆਂ। ਇਹਨਾਂ ਦੇ ਘਰ ਜਾ ਕੇ ਮੈਨੂੰ ਪਤਾ ਲੱਗਿਆ ਨਹੀਂ ਤੇ ਤੁਸੀਂ ਤੇ ਮੈਨੂੰ ਬੁੱਧੂ ਹੀ ਬਣਾ ਛੜਿਆ ਸੀ ਇਦਾਂ ਹੀ ਮੈਨੂੰ ਵਿਆਹ ਕਰਕੇ ਤੇ ਤੋਰ ਦੇਣਾ ਸੀ। ਮੈਨੂੰ ਥੋੜੀ ਇਹ ਗੱਲਾਂ ਦਾ ਪਤਾ ਸੀ ਜੇ ਉਹਨਾਂ ਦੇ ਘਰ ਮੈਂ ਨਾ ਜਾਣੀ ਨਾ ਸਮਝਾਉਂਦੇ। ਵੇਖ ਲਓ ਚਾਚੀ ਆਪਣੀ ਕੁੜੀ ਨੂੰ ਕਿੰਨਾ ਸਮਝਾਉਂਦੀ ਸਾਰੀਆਂ ਗੱਲਾਂ ਦੱਸਦੀ। ਤੁਸੀਂ ਮੈਨੂੰ ਕੁਛ ਨਹੀਂ ਜੇ ਦੱਸਦੇ।
ਅਸੀਂ ਤੇ ਤੈਨੂੰ ਆਂਦੇ ਵੀ ਚੌਂਕੇ ਦਾ ਕੰਮ ਕਰਿਆ ਕਰ।
ਬਸ। ਆਹੀ ਕੁਛ ਵਾ ਨਾ ਕਿ ਉਹਦੀ ਮੰਮੀ ਉਹਨੂੰ ਡੰਦੀ ਚਮਕੇ ਦਾ ਕੰਮ ਕਰਨਾ।
ਤੇ ਜਿਹੜੀਆਂ ਬਾਹਰ ਜਾਂਦੀਆਂ ਚੌਂਕੇ ਦਾ ਕੰਮ ਨਹੀਂ ਕਰਦੀਆਂ।
ਆ ਇੰਨਾ ਵੀ ਨੀ ਡੈਡੀ ਜੀ ਪੈਂਦਾ ਬਾਹਰ ਜਾ ਕੇ ਜਿੰਨਾ ਇੱਥੇ ਪੈਂਦਾ ਵਾ।
18 18 20 20 ਘੰਟੇ ਬਾਹਰ ਕੰਮ ਕਰਨਾ ਪੈਂਦਾ ਵਾ।
ਤੇ ਡੈਡੀ ਜੀ ਇੱਥੇ ਕੰਮ ਕਰਨ ਦਾ ਪੈਸਾ ਕੋਈ ਨਹੀਂ ਮਿਲਦਾ ਇੰਨੇ ਹੀ ਸਮਝਾਇਆ ਮੈਨੂੰ ਸਾਰਾ ਕੁਝ ਬਾਹਰ ਕੰਮ ਦੇ ਪੈਸੇ ਮਿਲਦੇ ਨਾ।
ਬਾਹਰ ਪੈਸੇ ਮਿਲਦੇ ਕੰਮ ਦੇ ਇੱਥੇ ਕੀ ਮਿਲਦਾ ਵਾ? ਲਾਂਤਾਂ ਹੀ ਮਿਲਦੀਆਂ ਵਾ ਕੰਮ ਦੀਆਂ ਜਿੰਨਾ ਮਰਜ਼ੀ ਵਧੀਆ ਕੰਮ ਕਰ ਲਓ ਕਹਿਣਾ ਇੱਥੇ ਆ ਨਹੀਂ ਕੀਤਾ ਤੇ ਇੱਥੋਂ ਆ ਨਹੀਂ ਕੀਤਾ।
ਵੇਖ ਲਓ
ਹੈ ਆ ਦੋਵਾਂ ਕੁੜੀਆਂ ਨੂੰ ਇਹਨਾਂ ਨੂੰ ਕਿੰਨੇ ਦੱਸ ਇੰਨੀ ਅਕਲ ਦੇ ਦਿੱਤੀ ਆ ਬਈ।
ਬਿਲਕੁਲ ਸਹੀ।
ਵੇਖਿਆ ਭੈਣ ਜੀ ਸੁੱਖ ਤੇਰੇ ਨਾਲ ਹੀ ਆਈ ਸੀ ਤੇ ਬੁੱਲ ਵੇਖਿਆ ਕਿੱਦਾਂ ਰੰਗੇ ਸੀ ਇਹਨੇ।
ਤੇ ਤੂੰ ਮੈਨੂੰ ਆਹ ਜ਼ਰੂਰੀ ਗੱਲ ਕਰਨ ਨੂੰ ਭਾਲਿਆ ਵਾ ਆਹ ਤੇਰੀ ਜ਼ਰੂਰੀ ਗੱਲ ਹੀ
ਭੈਣ ਜੀ ਕੁਵਾਰਾ ਧੀ ਪੁੱਤ ਵਾ ਬੁੱਲ ਰੰਗਾਂ ਦੀ ਕੋਈ ਏਡੀ ਗੱਲ ਨਹੀਂ ਹੈਗੀ।
ਚੱਲ।
ਜ਼ਰੂਰ ਨਾਲੇ ਜ਼ਰੂਰੀ ਗੱਲ ਇਹ ਨਹੀਂ ਹੈਗੀ ਜ਼ਰੂਰੀ ਗੱਲ ਇਹ ਵਾ ਮੈਂ ਤੁਹਾਨੂੰ ਇਹੋ ਕਹਿਣਾ ਹੈ ਵੀ ਜਿੱਦਾਂ ਤੁਸੀਂ ਹੁਣ ਆਏ ਆ ਤੇ ਭਾਜੀ ਵੀ ਰਿਟਾਇਰ ਹੋ ਕੇ ਆ ਗਏ ਘਰ ਨਾਲੇ ਇਹਨਾਂ ਨੂੰ ਫੰਡ ਮਿਲਿਆ ਨਾਲੇ ਇਹਨਾਂ ਨੇ ਪੈਲੀ ਵੀ ਖਰੀਦੀ ਨਾਲੇ ਹੁਣ ਇਹਨਾਂ ਨੂੰ ਕਿੰਨੀ ਪੈਨਸ਼ਨ ਆਉਣ ਡਈ ਆ।
ਹੂੰ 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 ਹਾਏ ਤੇ ਪੈਨਸ਼ਨ ਮੈਂ ਤੈਨੂੰ ਦਵਾ ਦਾਂ।
ਨਹੀਂ ਭੈਣ ਜੀ ਮੈਂ ਪੈਨਸ਼ਨ ਫਾਹੇ ਦੇਣੀ ਆ ਮੈਂ ਕੀ ਕਰਨੀ ਆ?
ਹਾਂ।
ਜਿੱਦਾਂ ਰਘਬੀਰ ਪਹਿਲਾਂ ਪੈਲੀ ਬੰਨਾ ਵਾਹੁੰਦਾ ਸੀ ਨਾ ਮੈਂ ਚਾਹੁੰਦੀ ਵੀ ਉਦਾਂ ਹੀ ਸਾਨੂੰ ਇਹ ਪੈਲੀ ਦਵਾ ਦਿਓ ਹਾਂ ਤੁਸੀਂ। ਕਿਤੇ ਧਿਆਨ ਹੀ ਨਹੀਂ ਦਿੰਦੇ ਵੀ ਭਰਾ ਲਾਗੇ ਭੁੱਖਾ ਮਰਨ ਡਿਆ ਵਾ ਸਾਰੀ ਪੈਲੀ ਵੀ ਆਪ ਵਾਹੀ ਜਾਂਦਾ ਭਾਜੀ। ਨਾਲੇ ਠੀਕ ਵੀ ਨਹੀਂ ਰਹਿੰਦਾ ਅੱਧਾ ਜ਼ਿਆਦਾ ਪਾਣੀ ਤੇ ਰਘਬੀਰ ਲਾ ਕੇ ਆਉਂਦਾ ਵਾ। ਫਾਹੇ ਤੇ ਫੇਰ ਸਾਨੂੰ ਲਾ ਛੱਡਦੇ ਆ ਤੇ ਇਹਨਾਂ ਚੰਗਾ ਪੈਲੀ ਸਾਨੂੰ ਦੇ ਦੇਣਾ ਅਸੀਂ ਵਾਹ ਲਿਆ ਕਰੀਏ ਨਾਲੇ ਸਾਡਾ ਵੀ ਕੋਈ ਬਣ ਜਿਆ ਕਰੂਗਾ।
ਆਹ ਵੇ ਗੱਲਾਂ ਕਰਨ ਡਈ। ਐ ਸਾਂਝੀ ਭੈਣ ਲਾਗੇ ਬਾਲ ਕੇ ਤੇ ਸਾਡੀਆਂ ਬਦਕੋਈਆਂ ਕਰਨ ਡਈ ਆ। ਸ਼ਾਬਾਸ਼ ਏ ਤੇਰੇ ਬਲਜੀਤ ਤੈਨੂੰ ਮੈਂ ਦੱਸਦੀ ਆ।
ਤੇ ਭੈਣ ਜੀ ਹੁਣ ਮੇਰੇ ਤੋਂ ਇੰਨਾ ਕੁ ਕੰਮ
ਨਹੀਂ ਐਡੀ ਨੀਤ ਮਾੜੀ ਤੇਰੀ ਐਡੀ ਨੀਤ ਮਾੜੀ ਤੇਰੀ। ਆਹ ਗੱਲਾਂ ਕਰਨ ਡਈ ਭੈਣ ਜੀ ਨੂੰ ਬਾਲ ਕੇ।
ਤੇ ਭੈਣ ਜੀ ਤੂੰ ਇੱਥੇ ਖਲੋ ਖਲੋ ਸਾਡੀਆਂ ਗੱਲਾਂ ਸੁਣਨੀ ਤੇਰੀ ਆਦਤ ਗਈ ਨਹੀਂ ਹੈ ਨਾ।
ਆਦਤ ਮੇਰੀ ਗਈ ਆ ਨਾ ਮੈਨੂੰ ਆਦਤ ਹੈਗੀ ਹੀ। ਤੇਰੀ ਕੁੜੀ ਨੇ ਸਭ ਕੁਝ ਦੱਸਿਆ ਹੀ ਆ ਵੀ ਮੇਰੀ ਭੂਆ ਦੇ ਨਾਲ ਮੇਰੀ ਮੰਮੀ ਸੀਕਰੇਟ ਗੱਲਾਂ ਕਰਦੀ ਆ। ਫਿੱਟੇ ਮੂੰਹ ਤੇਰੀ ਕਰਤੂਤ ਦਾ ਆ ਗੱਲਾਂ ਕਰਨੀਆਂ ਸੀ ਤੂੰ। ਤੇਰੀ ਸਾਡੀ ਹੁਣ ਪੈੜੀ ਤੇ ਅੱਖ ਵਾ। ਸਾਡਾ ਬੰਦਾ ਕਿਤੇ ਕੋ ਮਾੜਾ ਚੰਗਾ ਖਾਵੇ ਨਾ। ਉਹਨੂੰ ਤੇ ਤੇਰੀਆਂ ਨਜ਼ਰਾਂ ਹੀ ਖਾ ਗਈਆਂ। ਤੂੰ ਤੇਰੀ ਏਡੀ ਨੀਤ ਮਾੜੀ ਐਡੀ ਨਜ਼ਰ ਮਾੜੀ ਤੇਰੀ
ਨਾ ਨਾ ਮੈਂ ਭਾਜੀ ਨੂੰ ਮੈਂ ਬਿਮਾਰ ਕਰ ਦਿੱਤਾ ਵਾ।
ਤੂੰ ਹੀ ਕੀਤਾ ਵਾ।
ਬਿਮਾਰ ਤੇ ਉਹ ਆਪਣੇ ਕਰਤੱਵੀਆਂ ਹੋਏ ਖਾ ਖਾ ਕੇ ਖਾਣੋਂ ਤੋਂ ਹਟਣਾ ਨਹੀਂ ਬਹੁਤਾ ਪੈਸਾ ਵੇਖ ਕੇ ਤੇ ਲਿਆ ਲਿਆ ਅੰਦਰ ਵੜ ਵੜ ਕੇ ਤੁਸੀਂ ਖਾਂਦੇ ਰਹਿੰਦੇ ਆ ਵਾਧੂ
ਇਹੋ ਤੇ ਤੇਰੇ ਕੋਲ ਜਰਿਆ ਨਹੀਂ ਜਾਂਦਾ ਐਵੇਂ ਆਂਦੇ ਸਰੀਕ
ਨਹੀਂ ਕੋਈ ਸ਼ਰਮ ਕਰੋ ਕੋਈ ਸ਼ਰਮ ਕਰੋ ਤੁਸੀਂ ਤੇ ਮੇਰੀ ਸ਼ਰਮ ਨਹੀਂ ਕਰਨ ਡੀਆਂ ਤੁਸੀਂ ਕੁੱਕੜਾਂ ਵਾਂਗੂ ਲੜਨ ਡੀਆਂ ਜੇ ਤੁਸੀਂ ਤੇ ਮੇਰੇ ਸਿਰ ਪੀੜ ਲਾਤੀ ਦਫਾ ਹਵਾ ਲੜਦੀਆਂ ਰਹੋ ਦੋਵੇਂ ਜਣੀਆਂ ਤੁਹਾਡੇ ਲਾਗੇ ਕੀ ਬਹਿਣਾ ਮੈਂ। ਗਾਂਹ ਜਾ।
ਐਵੇਂ ਆਂਦੇ ਆ ਸਰੀਕ ਸਿਹਰੇ ਲਾ ਕੇ ਨਹੀਂ ਢੁੱਕਦੇ ਹੋਰ ਸਾਰੇ ਕੰਮ ਕਰਦੇ ਆ।
ਭੈਣ ਜੀ ਇੱਥੇ ਚੁੱਪ ਕਰ ਜਾ ਮੈਂ ਤੈਨੂੰ ਦੱਸੀ ਜਾਂਦੀ ਓ।
ਤੇ ਤੂੰ ਕੀ ਕਰ ਲੇਂਗੀ ਮੈਨੂੰ?
ਮੈਂ ਜੋ ਕਰ ਲੂੰ ਫਿਰ ਮੈਂ ਫਿਰ ਮੈਂ ਤੈਨੂੰ ਦੱਸ ਦੂੰਗੀ ਫਿਰ ਜੋ ਵੀ ਹੋਊਗਾ, ਹਾਂ।
ਅੱਛਾ ਐਡਾ ਤੈਨੂੰ ਗੁੱਸਾ ਮੇਰੇ ਤੇ ਉਹੋ ਜੀ ਤੂੰ ਉਹੋ ਜੀ ਤੇਰੀ ਕੁੜੀ।
ਨਾ ਮੇਰੀ ਕੁੜੀ ਦਾ ਕਿਉਂ ਨਾਂ ਲਿਆ? ਮੈਂ ਮੇਰੀ ਕੁੜੀ ਨੇ ਤੁਹਾਡਾ ਕੀ ਵਿਗਾੜ ਛੜਿਆ ਖਬਰ ਤਾਂ ਜੇ ਮੇਰੀ ਕੁੜੀ ਦਾ ਨਾਂ ਲਿਆ ਤੇ ਐਵੇਂ ਦੀ ਗੱਲ ਕਰਦੀ ਰਹਿਣੀ। ਮਾਰ ਵਾਧੂ ਤੁਹਾਨੂੰ ਪੈਨਸ਼ਨ ਆਉਂਦੀ ਆ ਵਾਧੂ ਤੁਹਾਡੀ ਪੈਲੀ ਜੇ ਸਾਨੂੰ ਪੈਲੀ ਦੇ ਵੀ ਦੋਗੇ ਤੁਹਾਡਾ ਕੀ ਘੱਟ ਚੱਲਿਆ ਭਲਾ
ਇਹੋ ਹੀ ਗੱਲਾਂ ਮਾੜੀਆਂ ਇਹੋ ਹੀ ਗੱਲਾਂ ਤੇਰੀਆਂ ਨੇ ਸਾਨੂੰ ਲੈ ਕੇ ਬੈਠੀਆਂ ਹੀ ਓ। ਇਹੋ ਲੈ ਕੇ ਬੈਠੀਆਂ ਤੇਰੀਆਂ ਗੱਲਾਂ। ਮੈਂ ਤੇ ਤੇਰੇ ਨਾਲ ਲੜਨ ਨਹੀਂ ਸੀ ਆਈ ਤੇਰੀਆਂ ਚੁਗਲੀਆਂ ਤੋਂ ਸਾਰਾ ਕੁਝ ਹੋਇਆ ਮੈਂ ਤੇ ਭੈਣ ਜੀ ਨੂੰ ਆਵਾਜ਼ ਮਾਰਨਾ ਸੀ ਵੀ ਚਾਹ ਪੀ ਲਾ ਆਣ ਕੇ।
ਲੋਕ ਲੋਕ ਗੱਲਾਂ ਸੁਣਦੀ ਰਹਿਣੀ ਆਹ ਹੁਣ ਮੇਰੇ ਲਾਗੇ ਹੁਣ ਮੇਰੇ ਕੋਲ ਗੱਲਾਂ ਸੁਣ ਕੇ ਜਾਈ। ਹੱਦ ਹੋ ਗਈ ਆ ਸੱਸ ਦੀ ਗੱਲ ਵੀ ਨਹੀਂ ਕਰਨ ਦਿੰਦੇ ਆਪਣੇ ਘਰ ਬਹਿ ਕੇ। ਆਪਣੇ ਘਰ ਰਹਿ ਕੇ ਵੀ ਇਹਨਾਂ ਨੂੰ ਸਾਨੂੰ ਹਰਾਮ ਕੀਤਾ ਸਾਡਾ ਰਹਿਣਾ ਇਹਨਾਂ ਨੇ।
ਡੈਡੀ ਜੀ ਫਿਰ ਹੁਣ ਤੁਸੀਂ ਮੰਨ ਗਏ ਜੇ ਨਾ ਮੈਨੂੰ ਬਾਹਰ ਭੇਜਣ ਵਾਸਤੇ।
ਉਹ ਤਾਂ ਮੈਂ ਤਾਂ ਤੈਨੂੰ ਅੱਗੇ ਆਖਣ ਡਿਆ ਵੀ ਕੋਈ ਪੀਆਰ ਮੁੰਡਾ ਲੱਭ ਲੈਨੇ ਆ ਫਿਰ।
ਹਾਂ। ਡੈਡੀ ਜੀ ਮੈਂ ਤੁਹਾਨੂੰ ਅੱਗੇ ਵੀ ਕਿਹਾ ਮੈਂ ਵਿਆਹ ਵਾਲੇ ਚੱਕਰਾਂ 'ਚ ਨਹੀਂ ਪੈਣਾ ਤੇ ਨਹੀਂ ਪੈਣਾ।
ਆ ਜਾ ਰਘਬੀਰ।
ਆ ਗਈਆਂ ਹੋਣੀਆਂ ਸਲਾਮਾਂ ਹੁਣ ਹੁਣ।
ਮੈਂ ਤਾਂ ਡੈਡੀ ਜੀ ਰਹਿ
ਉਹ ਕੋਹ ਨਾ ਪੁੱਛ ਆ ਕੁੜੀ ਸਾਡੀ ਨੇ ਜੇਦੀ ਫੜ ਲਈ ਆ।
ਹਾਂ।
ਮੈਂ ਬਾਹਰਲੇ ਮੁਲਕ ਜਾਣਾ ਵਾ ਮੈਨੂੰ ਕੈਨੇਡਾ ਭੇਜੋ।
ਕਾਦੀ ਤੇ ਕੋਈ ਨਹੀਂ ਭੇਜ ਦਿੰਦੇ ਮੁੰਡਾ ਲੱਭ ਲੈਨੇ ਬਾਹਰ ਦਾ ਆਪਾਂ।
ਆਈ ਚਾਚਾ ਜੀ ਬੜੇ ਚਲਾਕ ਜੇ ਤੁਸੀਂ ਆਪਣੀ ਕੁੜੀ ਨੂੰ ਆਈਲੈਟਸ ਕਰਾ ਕੇ ਬਾਹਰ ਭੇਜੋ ਤੇ ਮੈਨੂੰ ਹਾਂ ਸੱਸ ਨਨਾਣ ਦੇ ਚੱਕਰਾਂ 'ਚ ਪਾ ਦਿਓ।
ਇਹੋ ਤੇ ਗੱਲ ਮੈਂ ਡਿਆ ਆਖਣ।
ਨਹੀਂ ਜੇ ਐਦਾਂ ਜਾਣਾ ਤੇ ਪਲੱਸ 2 ਕਰਕੇ ਉਦੋਂ ਚੱਲ ਜਾਂਦੀ ਓ।
ਉਦੋਂ ਤਾਂ ਮੈਨੂੰ ਅਕਲ ਹੀ ਨਹੀਂ ਆਈ ਮੈਨੂੰ ਤੇ ਅਕਲ ਹੀ ਹੁਣ ਇਹਨਾਂ ਵੱਲ ਵੇਖ ਕੇ ਆਈ ਆ।
ਤੂੰ ਨਹੀਂ ਹਾਲ ਕੁੜੀਏ ਤੇਰਾ ਵੀ ਹੁਣ ਹੁਣ ਡਿਗਰੀ ਕਰ ਲਈ ਤੇ ਹੁਣ ਤੈਨੂੰ ਬਾਹਰ ਜਾਣ ਦਾ ਚੇਤਾ ਆ ਗਿਆ
ਤੇ ਫਿਰ ਕੀ ਉੱਥੇ ਜਾ ਕੇ ਨਾ ਡਿਗਰੀ ਕਰਨੀ ਪਊਗੀ?
ਉਹ ਚੁੱਪ ਕਰਕੇ ਨਾ ਜਿਹੜਾ ਸਾਲ ਹੈਗਾ ਕਰਕੇ ਤੇ ਕੋਈ ਆਪਣੀ ਹੋਰ ਕੋਰਸ ਕਾਰਸ ਕਰਕੇ ਤੇ ਨੌਕਰੀ ਕਰ ਲੈ ਇੱਥੇ ਹੀ।
ਮੈਨੂੰ ਨਾ ਬਾਹਰ ਭੇਜਿਓ ਤੇ ਆਪਣੀ ਕੁੜੀ ਨੂੰ ਤੁਸੀਂ ਬਾਹਰ ਭੇਜ ਦਿਓ। ਵੇਖ ਲਓ ਡੈਡੀ ਜੀ ਚਾਚੇ ਉਹਨਾਂ ਦੀਆਂ ਵੀ ਚਲਾਕੀਆਂ।
ਦੀਦੀ ਇੱਥੇ ਤੁਸੀਂ ਸਰਕਾਰੀ ਨੌਕਰੀ ਵੇਖ ਲਓ ਹਾਂ ਤੁਸੀਂ ਤੇ ਡਿਗਰੀ ਕਰ ਲਈ ਆ ਹੁਣ।
ਤੇ ਤੂੰ ਵੀ ਇੱਥੇ ਰਹਿ ਨਾ ਤੂੰ ਕਿੱਥੇ ਜਾਣੀ ਹਜੇ ਭੈਣ ਜੀ ਮੇਰੀ ਬੀਐਡ ਪਈ ਡਿਗਰੀ ਤੇ ਕਿਹੜਾ ਸਰਕਾਰੀ ਨੌਕਰੀ ਦਿੰਦਾ ਈ ਦੱਸੀ ਮੈਨੂੰ।
ਨਿਆਣੇ ਵੀ ਵੇਖ ਲੈ ਰਘਵੀਰ ਇਹ ਵੀ ਵਿਆਹ ਕਰਨ ਨੂੰ ਨਹੀਂ ਉਹ ਮੰਨਦੀਆਂ।
ਉਹ ਵੀ ਸਾਡਾ ਹਾਲ ਵੇਖ ਲਿਆ ਇਹਨਾਂ ਨੇ ਇਹ ਤਾਂ ਨਹੀਂ ਉਹ ਨਿਆਣੇ ਰਾਜੀ ਹੁੰਦੇ ਵਿਆਹ ਕਰਾਉਣ ਨੂੰ।
ਇਹੋ ਗੱਲ ਹੀ ਉਹ।
ਵੀ ਇਹਨਾਂ ਦਾ ਕੁੱਤ ਕਲੇਸ਼ ਇੱਥੇ ਨਹੀਂ ਮੁੱਕਦਾ ਸਾਡਾ ਗਾੜੀ ਕੀ ਪਤਾ ਕੀ ਹੋਣਾ ਤੇ ਕੀ ਨਹੀਂ ਹੋਣਾ।
ਇਹਨਾਂ ਨੂੰ ਸਮਝ ਲ- ਲੱਗ ਗਈ ਹੈ ਜਿੱਦਾਂ।
ਚਲੋ ਕੋਈ ਨਹੀਂ ਮਾਰੋ ਤੁਸੀਂ ਗੱਲਾਂ ਬਾਤਾਂ ਤੇ ਮੈਂ ਆਉਣਾ ਫਿਰ।
ਜੋਤੀ ਵੇਖ ਲੈ ਤੇਰਾ ਡੈਡੀ ਕਿੰਨਾ ਚਲਾਕ ਈ ਓ ਆਪਣੀ ਧੀ ਵੱਲੋਂ ਹੀ ਸੋਚਦਾ।
ਮੇਰੇ ਡੈਡੀ ਨੂੰ ਚਲਾਕ ਨਾ ਕਹੋ ਤੁਸੀਂ ਚੰਗਾ।
ਤੇ ਹੈਗਾ ਵਾ।
ਵੀਰ ਉਧਰ ਤੇ ਲੜ ਲੜ ਮਰ ਚੱਲੀਆਂ ਆ ਦੋਵੇਂ ਜਣੀਆਂ ਵੇਖ ਜਾ ਕੇ ਨਾ ਕਿੰਨਾ ਕਲੇਸ਼ ਪਾਇਆ ਤੇ ਗੁੱਤੋਂ ਕੋਈ ਹੋ ਚੱਲੀਆਂ ਜਾਓ ਨੀ ਵੇਖੋ ਆਪਣੀ ਮਾਂ ਨੂੰ।
ਆ ਜਾ ਕਿਹੜੀ ਗੱਲੋਂ?
ਭੂਈ ਜੀ ਮੈਂ ਤਾਂ ਪਹਿਲਾਂ ਤਾਈ ਜੀ ਨੂੰ ਕਿਹਾ ਸੀ ਕਿ ਨਾ ਜਾਇਓ।
ਤੁਹਾਡੇ ਵੱਲੋਂ ਕੋਈ ਲੜਦਾ ਤੇ ਮਰ ਚੱਲੀਆਂ ਮੇਰੇ ਮੇਰੇ ਤੇ ਸਿਰ ਪੀੜ ਲਾਤੀ ਇਹਨਾਂ ਨੇ।
ਉਹਨਾਂ ਦੀ ਚਿਕ ਚਿਕ ਨਹੀਂ ਖਤਮ ਹੁੰਦੀ।
ਆਪਾਂ ਤਾਂ ਕਿਹਾ ਸੀ ਮੰਮੀ ਨੂੰ ਵੀ ਆ ਜਾਓ ਵਾਪਸ।
ਤੂੰ ਚਿਕ ਚਿਕ ਉਹ ਤੇ ਤਮਾਸ਼ਾ ਚੰਗਾ ਲਾ ਕੇ ਬੈਠੀਆਂ ਦੋਵੇਂ ਜਣੀਆਂ।
ਲੈ ਹੁਣ ਇਹਨਾਂ ਨੂੰ ਕੀ ਭੂਨ ਲੜ ਗਏ ਆ ਬਈ?
ਕੀ ਪਤਾ ਨੂੰ ਕੀ ਬਿਮਾਰੀ ਵੀਰ ਪਈ ਆ।
ਹੈਂ?
ਚਲ ਕੋਈ ਨਹੀਂ ਭੂਆ ਇਹ ਤਾਂ ਚੱਲਦਾ ਹੀ ਰਹਿੰਦਾ ਵਾ ਕੰਮ ਐਡੀ ਨਾ ਤੁਸੀਂ ਟੈਨਸ਼ਨ ਲਓ।
ਇਹਨਾਂ ਬਸ
ਚੱਲ ਜਾ ਨੀ ਕੁੜੀਏ ਚਾਹ ਘੁੱਟ ਬਣਾ ਮੇਰੇ ਸਿਰ ਪੀੜ ਹੋਣ ਦੀ।
ਜਾ ਜੋਤੀ ਜਾ ਕੇ ਤੇ ਚਾਹ ਬਣਾ ਕੇ ਲਿਆ।
ਨੀ ਤੂੰ ਵੱਡੀ ਮੈਂ ਤੈਨੂੰ ਕਿਹਾ ਤੂੰ ਗਾੜੀ ਆਰਡਰ ਦੇਣ ਲੱਗ ਪਈ ਆ।
ਭੂਆ ਜੀ ਵੇਖੋ ਹੁਣ ਮੇਰੇ ਤੋਂ ਵੱਡੇ ਤੁਸੀਂ ਤੁਸੀਂ ਮੈਨੂੰ ਕਿਹਾ ਹਨਾ ਤੇ ਮੇਰੇ ਤੋਂ ਗਾੜੀ ਛੋਟੀ ਆ ਇੱਥੋਂ ਤੇ ਮੈਂ ਵੱਡੀ ਆ ਨਾ ਮੈਂ ਹੁਣ ਇਹਨੂੰ ਕਹਿਤਾ ਗਾੜੀ ਵੀ ਚਾਹ ਬਣਾ ਕੇ ਲਿਆ।
ਹੁਣ ਮੇਰੇ ਤੋਂ ਤੇ ਛੋਟਾ ਕੋਈ ਵੀ ਨਹੀਂ ਹੈਗਾ ਤੇ ਮੈਂ ਕਿਹਨੂੰ ਕਹਾਂ ਮੈਨੂੰ ਆਪ ਹੀ ਬਣਾਉਣੀ ਪੈਣੀ ਜਾ ਕੇ।
ਹਾਂ ਜਾ ਫਿਰ। ਭੂਆ ਜੀ
ਸੁੱਖ ਤੂੰ ਵੀ ਬਹੁਤ ਗੱਲਾਂ ਬਣਾਉਣੀ ਹੈ
ਲੈ ਡੈਡੀ ਜੀ ਹੁਣ ਮੈਂ ਕੀ ਕਿਹਾ ਸਹੀ ਗੱਲ ਆ।
ਭੈਣ ਨੇ ਤੈਨੂੰ ਆਖਿਆ ਸੀ।
ਆ ਵੇਖੋ ਵੱਡਾ ਛੋਟਾ ਤੇ ਛੋਟਾ ਸਹੀ ਆ।
ਤੇ ਵੀਰ ਫਿਰ ਦੋ ਕੱਪ ਚਾਹ ਦੇ ਬਣਾਉਂਦੀ ਨਹੀਂ ਤੇ ਫਿਰ ਕੀ ਹੋ ਚੱਲਿਆ ਉੱਠ ਕੇ ਆਹ ਤੁਸੀਂ ਇਹਨੂੰ ਵਰਜਿਆ ਹੀ ਨਹੀਂ ਆਹੋ ਤੁਸੀਂ
ਇਹੋ ਗੱਲੋਂ ਮੈਂ ਮਰਨ ਡਿਆ ਈ ਓ ਵੀ ਇਹਨੇ ਬਗਾਨੇ ਘਰ ਜਾਣਾ ਵਾ ਇਹਨੇ ਇਹ ਏਦਾਂ ਗਾੜੀ ਜਵਾਬ ਦਊਗੀ ਤੇ ਸਾਨੂੰ ਗੱਲਾਂ ਅਗਲਿਆਂ ਨੇ ਕਰਨੀਆਂ ਵੀ ਮਾਂ ਪਿਓ ਨੇ ਇਹਨੂੰ ਅਕਲ ਹੀ ਨਹੀਂ ਦਿੱਤੀ।
ਡੈਡੀ ਜੀ ਅੱਗੇ ਮੈਂ ਤੁਹਾਨੂੰ ਕਿੰਨੇ ਕੁ ਜਵਾਬ ਦਿੰਦੀ ਜਾਣ ਕੇ ਤੁਸੀਂ ਭੂਆ ਦੇ ਸਾਹਮਣੇ ਮੇਰੀ ਟੌਰ ਖਰਾਬ ਕਰਨ ਦੇ ਸਗੋਂ ਕਹੋ ਆ, ਕੁੜੀ ਸਾਡੀ ਭੱਜ ਭੱਜ ਕੰਮ ਕਰਦੀ ਆ।
ਤੇ ਮੈਨੂੰ ਤਾਂ ਦਿਸਣ ਡਿਆ ਕਿੰਨਾ ਕੁ ਆਹ ਆਹ ਤੇ
ਕੁੜੀ ਸਾਡੀ ਭੱਜ ਭੱਜ ਕੰਮ ਕਰਦੀ ਭੈਣੇ ਬਹੁਤ ਕੰਮ ਕਰਦੀ।
ਬਸ ਡੈਡੀ ਜੀ।
ਮੈਨੂੰ ਦਿਸਣ ਡਿਆ ਹਾਂ ਮੈਨੂੰ ਬਹੁਤ ਦਿਸਿਆ ਦੌੜਾ ਲਾ ਲਾ ਕੇ ਵੇਖਾ ਕਿਤੇ ਕੰਮ ਕਰਦੀ ਕਿਤੇ ਵੇਖੀ ਆ ਚਾਹ ਵੱਲੋਂ ਕਿਹਾ ਤਾਂ ਗਾੜੀ ਆਰਡਰ ਦੇਤਾ।
ਵੇਖ ਹੀ ਲਿਆ ਹੋਣਾ ਤੂੰ
ਤੇ ਫਿਰ ਕੀ ਭੂਆ ਜੀ ਜੇ ਕੱਪ ਉਹ ਚਾਹ ਬਣਾ ਲੂਗੀ ਤੇ ਉਹਦੀ ਵੀ ਤੇ ਪੀ ਕੇ ਵੇਖੋ ਕਿੰਨੀ ਸਵਾਦ ਬਣਾਉਂਦੀ ਆ।
ਉਦਾਂ ਨੂੰ ਕੈਨੇਡਾ ਨੂੰ ਤਿਆਰ ਹੋਈ ਆ ਤੇ ਉੱਥੇ ਵੀ ਕੰਮ ਹੀ ਕਰਨਾ ਪੈਣਾ ਉੱਥੇ ਬਹਿ ਕੇ ਤੇ ਨਹੀਂ ਇਹਨਾਂ ਨੂੰ ਚਾਹ ਪਾਣੀ ਦੇ ਦੇਣਾ ਕਿਸੇ ਨੇ।
ਚੱਲ ਭੂਆ ਜੀ ਬਾਕੀ ਗੱਲਾਂ ਛੱਡੋ ਆਪਾਂ ਨਾ ਭੂਆ ਭਤੀਜੀ ਰੀਲ ਬਣਾਉਂਦੀਆਂ ਵਾ ਬਣਾਈਏ।
ਚੱਲ ਬਣਾਉਂਦੇ ਆ ਮੈਂ ਵੀ ਸਟੇਟਸ ਲਾਉਂਗੀ।
ਹਾਂ ਭੂਆ ਜੀ ਚਲੋ ਇੱਥੇ ਬਹਿ ਕੇ ਬਣਾਈਏ ਕਿ ਬਾਹਰ ਬਣਾਈਏ?
ਚੱਲ ਆ ਜਾ ਬਾਹਰ ਬਣਾਉਂਦੇ ਆ ਬਾਹਰ
ਉਹ ਜਿਹੜੀਆਂ ਲੜਨ ਡਈਆਂ ਉਹਨਾਂ ਦੀ ਵੀਡੀਓ ਬਣਾ ਲੈਣੀ ਸੀ ਪਹਿਲਾਂ
ਇੱਥੇ ਬਹਿ ਜਾ ਭੂਆ ਨਾਲੇ ਡੈਡੀ ਜੀ ਦੀ ਬਾਅਦ ਚ ਬਣਾ ਲਾਂਗੇ ਤੈਨੂੰ ਕਿਤੇ ਗੁੱਸਾ ਹੀ ਨਾ ਕਰ ਜੇ ਬੈਠੋ।
ਚੱਲ ਲੈ ਬਣਾ।
ਨਹੀਂ ਮੈਂ ਨਹੀਂ ਗੁੱਸਾ ਕਰਦਾ।
ਇਹਨੇ ਬੋਲਣਾ ਹੀ ਸਿੱਖ ਲਿਆ ਸਭ ਕਾਹੇ ਦੇ ਥਾਂ ਹੋਰ ਇਹਨੂੰ ਕੋਈ ਕੰਮ ਨਹੀਂ ਹੈਗਾ।
ਹੁਣ ਕੀ ਹੋ ਗਿਆ?
ਹੁਣ ਆ ਕੀ ਆ ਇਹਦਾ ਮੈਂ ਮੂੰਹ ਸਿਰ ਰੰਗ ਦੇਣਾ ਹੀ ਬਲਜੀਤ ਦਾ ਇਹਨੂੰ ਸਮਝਾ ਲਾ।
ਭਾਬੀ ਮੇਰੇ ਤੋਂ ਤੂੰ ਨਹੀਂ ਸਮਝਦੀ ਤੂੰ ਆਪ ਹੀ ਸਮਝਾ ਲੈ ਜਿੱਦਾਂ ਸਮਝਾਉਣੀ ਹੈ।
ਇਹਦੀ ਬਹੁਤ ਜ਼ਿਆਦੀ ਨੀਤ ਮਾੜੀ ਆ ਮੈਂ ਤੈਨੂੰ ਦੱਸ ਦਿੱਤਾ ਹੀ ਇੱਕੋ ਵਾਰੀ। ਹੱਦ ਹੋ ਗਈ ਇਹਦੇ ਵਾਲੀ ਬੋਲਣ ਲੱਗੀ ਇਹ ਵੇਖਦੀ ਕੱਖ ਨਹੀਂ ਇਹਨੇ ਸ਼ਰਮ ਹੀ ਹੈ ਨਹੀਂ ਵੀ ਕਿੱਦਾਂ ਬੋਲਣਾ ਵੱਡੇ ਦਿੱਤੇ ਨਾਲ।
ਕਿੱਦਾਂ ਗਈ ਆ ਖੋਟੇ ਸਿੱਕੇ ਵਾਂਗੂ ਹੁਣ ਖਲੋਂਦੀ ਹਾਂ ਇੱਥੇ ਇਹਨੂੰ ਮੈਂ ਵੀ ਦੱਸਦੀ ਪਤਾ ਵੀ ਮਜ਼ਾ ਕਿੱਦਾਂ ਦਾ ਹੁੰਦਾ ਵਾ ਹੁਣ।
ਉਹ ਕੀ ਹੋ ਗਿਆ ਹੁਣ?
ਹੋ ਗਿਆ ਜੋ ਹੋਣਾ ਸੀ ਤੁਸੀਂ ਕਿੱਦਾਂ ਦੀ ਉਹਨਾਂ ਦੀ ਫਰਮਾਇਸ਼ ਲੈ ਕੇ ਆਏ ਆ ਕੋ
ਉਹ ਭਾਬੀ ਟਕਲੀ ਉਹਨੂੰ ਸਮਝਾ ਲਾ।
ਨਾ ਕੀ ਸਮਝਾ ਲੋਗੇ ਮੈਨੂੰ ਤੁਸੀਂ? ਪੈਸੇ ਨਾ ਅੰਨੇ ਹੋਏ ਪਏ ਆ ਜੇ ਕੋਈ ਮਾੜੀ ਮੋਟੀ ਗੱਲ ਕਰ ਹੀ ਦਿੱਤੀ ਬੰਦਾ ਜੇਰਾ ਰੱਖਦਾ ਗੱਲ ਸੁਣ ਹੀ ਲੈਂਦਾ ਵਾ। ਹਾਈ ਦੇਖੋ ਸਾਡੀ ਲੜਾਈ ਕਿੱਥੋਂ ਮੁੱਕਣੀ ਆ?
ਪਰ ਤੁਹਾਡੀ ਲੜਾਈ ਨਹੀਂ ਮੁੱਕਦੀ 24 ਘੰਟੇ।
ਲੜਾਈ ਤੁਹਾਡੀ ਭਰਜਾਈ ਨਹੀਂ ਮੁੱਕਣ ਦਿੰਦੀ। ਇੱਥੇ ਬਹੁ ਮੈਂ ਆਪਣੀ ਕੁੜੀ ਨੂੰ ਵੀ ਲੈ ਕੇ ਆਵਾਂ ਜਰਾ ਕੁ।
ਹੁਣ ਉੱਥੇ ਚੁੱਪ ਹੀ ਰਵੀਂ।
ਆਹੋ ਨਹੀਂ ਚੁੱਪ
ਭੂਆ ਜੀ ਵੇਖੋ ਸੋਹਣੀ ਬਣੀ ਆ।
ਬਹੁਤ ਸੋਹਣੀ ਹੈ
ਮੈਂ ਤੁਹਾਨੂੰ ਵੀ ਕਰ ਦੂੰਗੀ ਸੈਂਡ ਫਿਰ।
ਕਰ ਆਈ ਸਿ- ਸਿਰ ਦਾ ਖਪਾ।
ਸਿਰ ਦਾ ਕਪਾ ਮੈਂ ਕੀ ਕਰਕੇ ਆਈ ਆ?
ਉਹ ਆਈ ਪੈ ਗਈ ਠੰਡ ਤੈਨੂੰ ਹੋ ਗਈ ਹੌਲੀ।
ਭੈਣ ਜੀ ਤੁਸੀਂ ਦੱਸ ਦਿਓ ਸਿਰ ਦਾ ਕਪਾ ਮੈਂ ਕੀਤਾ ਕਿ ਉਹਨੇ ਕੀਤਾ? ਚੁਗਲੀਆਂ ਕਰਨ ਡਈ ਭੈਣ ਜੀ ਨਾਲ। ਤੇ ਭੈਣ ਜੀ ਦਾਤਾ ਭੈਣ ਜੀ ਨੇ ਨਾ ਹੁਣ ਲੱਗ ਗਿਆ ਤੁਹਾਨੂੰ ਪਤਾ ਫਿਰ ਕਿਹਦਾ ਕਸੂਰ ਵਾ?
ਮੈਂ ਸੁਣ ਲਿਆ ਸਭ ਕੁ ਪਤਾ ਲੱਗ ਗਿਆ ਮੈਨੂੰ। ਆਹ, ਰੱਖ
ਇਹ ਐਦਾਂ ਲੜਾਈ ਨੂੰ ਆਵਾਜ਼ਾਂ ਮਾਰਦੀ ਐਦਾਂ ਹੀ ਚੁਗਲੀਆਂ ਕਰਦੀ ਉਹ ਹਰੇ ਗੱਲ 'ਚ ਸਾਡੀਆਂ।
ਭੈਣ ਜੀ ਮੈਂ ਕੋਈ ਚੁਗਲੀ ਨਹੀਂ ਕੀਤੀ ਤੂੰ ਤਾਂ ਐਵੇਂ ਗੱਲਾਂ ਬਣਾਉਂਦੀ ਹੁਣ ਮੇਰੀ ਕੁੜੀ ਨੂੰ ਤੁਸੀਂ ਚਾਹ ਬਣਾਉਣ ਡਾਇਆ ਆਪ ਤੁਸੀਂ ਸੱਜ ਫੜ ਕੇ ਬੈਠੇ ਸਾਰੇ ਜਾਣੇ।
ਨਹੀਂ ਫੇਰ ਕੀ ਹੋ ਗਿਆ ਬਲਜੀਤ? ਏਦਾਂ ਨਹੀਂ ਕਰੀ ਦਿੰਦਾ ਰਹਿਣ ਦੇ ਕੁੜੀ ਨੂੰ ਇੱਥੇ ਹੀ।
ਇਹਨੇ ਨੀ ਭੈਣ ਜੀ ਇੱਥੇ ਰਹਿਣਾ। ਮੇਰੀ ਕੁੜੀ ਨੌਕਰਾਣੀ ਨਹੀਂ ਲੱਗੀ ਇਹਨਾਂ ਦੀ। ਕਦੀ ਇਹਨਾਂ ਦੇ ਭਾਂਡੇ ਮਾਂਜੇ ਕਦੀ ਇਹਨਾਂ ਦੀ ਚਾਹ ਬਣਾਵੇ। ਉਹ ਆਣ ਕੇ ਇਹਨਾਂ ਦੇ ਨਾਲ ਸਾਰਾ ਕੰਮ ਕਰਾ ਕੇ ਜਾਂਦੀ ਆ।
ਤੇ ਜਿੱਦਣ ਸੁੱਖ ਤੈਨੂੰ ਲੱਗ ਗਈ ਮੈਂ ਤੈਨੂੰ ਕੰਮ ਸਿਖਾਉਣਾ ਮੇਰੀ ਕੁੜੀ ਕੋ ਗੋਹੇ ਤੱਕ ਹੰਝਾਇਆ ਹੀ ਕੀ ਗੱਲ ਇਹ ਨਹੀਂ ਕਿਸੇ ਦੀ ਕੁੜੀ ਤੇਰੀ ਕੁੜੀ ਨੂੰ ਫੁੱਲ ਲੱਗੇ ਆ।
ਮੰਮੀ ਜੀ
ਭੈਣ ਜੀ
ਤੇ ਕੋਈ ਨਹੀਂ ਥੱਕ ਗਈਆਂ ਵਾ। ਭੈਣ ਇਹਨਾਂ ਦੋਵਾਂ ਜਨਾਨੀਆਂ ਨੇ ਸਾਡੇ ਘਰੇ ਦੋਵਾਂ ਭਰਾਵਾਂ ਦੇ ਵੇਖੀ ਸਿਰ ਪੜਾਉਣੇ ਵੇਖੀ ਇਹਨਾਂ ਦੇ ਹੈ
ਮੈਨੂੰ ਤਾਂ ਸਮਝ ਨਹੀਂ ਆਉਂਦੀ ਇੰਨੀਆਂ ਲੜਦੀਆਂ। ਇਹਨਾਂ ਨੇ ਮੈਨੂੰ ਲੱਗਦਾ ਬਿਮਾਰ ਹੀ ਤੈਨੂੰ ਤਾਂ ਕੀਤਾ ਇਹਨਾਂ ਨੇ।
ਮਮਾ
ਜਦੋਂ ਉੱਥੋਂ ਲੜਦੀ ਹਟੀ ਤੇ ਹੁਣ ਫੇਰ ਮਗਰ ਕੀ ਕਰਨ ਆ ਗਈ ਸਾਡੇ ਘਰ?
ਇੰਨਾ ਕਲੇਸ਼
ਮੇਰੀ ਇਹ ਗੱਲ ਸੁਣੋ ਲੋੜ ਫੇਰ ਤੁਹਾਨੂੰ ਪੈ ਜਾਣੀ ਆ। ਹਾਈ ਤਰ੍ਹਾਂ ਨਾ ਬ- ਗੁੰਮ ਹਾਂ ਜਦੋਂ ਭਾਜੀ ਬਿਮਾਰ ਹੁੰਦਾ ਵਾ ਸਾਡਾ ਹੀ ਘਰ ਵਾਲਾ ਉੱਥੇ ਜਾ ਜਾ ਕੇ ਤੇ ਪਾਣੀ ਮੋੜ ਕੇ ਆਉਂਦਾ ਵਾ ਤੇ ਤੁਸੀਂ ਨਹੀਂ ਜਾਂਦੀਆਂ।
ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ ਤੁਸੀਂ।
ਫੇਰ ਵੀ ਲੜਾਈ ਨੂੰ ਉ- ਉੱਥੇ ਭੈਣ ਜੀ ਤੂੰ ਚਾਹ ਤਾਂ ਚੜ ਗਈ ਮੇਰੇ ਆਣ ਕੇ।
ਹੁਣ ਵੇਲਾ ਭੈਣ ਜੀ ਮੈਂ ਕੂਣ ਨਹੀਂ ਡਈ ਤੇ ਕਿੱਦਾਂ ਬਾਹ ਮਾਰ ਮਾਰ ਕੇ ਫੇਰ ਗੱਲਾਂ ਕਰਦੀ।
ਚੱਲ ਬਲਜੀਤ ਬਹੁਤ ਚੁੱਪ ਕਰ ਚੁੱਪ ਕਰ ਨਹੀਂ ਰਹਿਣ ਦੇ ਕੁੜੀ ਨੂੰ ਇੱਥੇ ਹੀ।
ਚੱਲ ਆ ਚਲੀਏ। ਰਹਿਣ ਦੇ ਰਹਿਣ ਦੇ ਭੈਣ ਜੀ।
ਆ ਜਾ ਜੋਤੀ।
ਜੋਤੀ ਆ ਜਾ।
ਐਦਾਂ ਕਰਦੀ ਉਹ ਹਰ ਇੱਕ ਗੱਲ 'ਚ ਲੜਾਈ ਪਾਉਂਦੀ ਮੁੜ ਕੇ ਝੱਟ ਆ ਜਾਂਦੀ ਫੇਰ ਲੜ ਕੇ ਚਲ ਜਾਂਦੀ ਫੇਰ ਆ ਜਾਂਦੀ ਇਹਦਾ ਕੰਮ ਹੀ ਇਹੋ ਵਾ
ਨਹੀਂ ਭਾਬੀ ਉਹਦਾ ਉਹਦੇ ਦਿਲ 'ਚ ਨਹੀਂ ਕੁਛ ਤਾਂ ਹੀ ਆ ਜਾਂਦੀ ਨਹੀਂ ਤੇ ਕਿਸੇ ਦਾ ਜੀ ਕਰਦਾ ਬਾਰ ਬਾਰ ਕੋਈ ਗੱਲ
ਰਾਣੋ ਸਿਆਣਿਆਂ ਨੇ ਗੱਲਾਂ ਸੱਚ ਹੀ ਆਖੀਆਂ ਵਾ ਬਗਾਨਿਆਂ ਘਰਿਆਂ ਦੀਆਂ ਆਉਂਦੀਆਂ ਤੇ ਤਾਂ ਭਰਾਵਾਂ ਭਰਾਵਾਂ ਨੂੰ ਲੜਾ ਕੇ ਮਾਰਦੀਆਂ ਈ।
ਹਾਏ ਭੈਣ ਜੀ
ਲੜਾ ਕੇ ਮਾਰਦੀਆਂ
ਢਿੱਡ 'ਚ ਤੈਨੂੰ ਪਤਾ ਭੈਣ ਜੀ ਨਹੀਂ ਕੋ ਹੈਗਾ ਜਿੰਨਾ ਇਹਦੇ ਢਿੱਡ 'ਚ ਕੋੜ ਵਾ ਨਾ ਕਿਸੇ ਦੇ ਨਹੀਂ ਹੈਗਾ ਉਹਨਾਂ।
ਤੇ ਫੇਰ ਜੇ ਕੋੜ ਹੁੰਦਾ ਆਉਂਦੀ ਨਾ ਆਉਂਦੀ ਨਾ ਫੇਰ ਉਹ।
ਚੱਲ ਤੂੰ ਹੀ ਚੁੱਪ ਕਰ ਜਾ ਹੁਣ।
ਲੜ ਤੁਸੀਂ ਪੈਂਦੀਆਂ ਤੇ ਸਾਨੂੰ ਵੀ ਸਹੇਲੀਆਂ ਸਹੇਲੀਆਂ ਨੂੰ ਭੈਣਾਂ ਭੈਣਾਂ ਨੂੰ ਅੱਡ ਕਰ ਦਿੰਦੀਆਂ ਜੇ।
ਨਾ ਉਧਰ ਤੇ ਬੜੀਆਂ ਚਾਵਾਂ ਬਣਾ ਬਣਾ ਦਿੰਨੀ ਆ ਆਪਣੇ ਘਰ ਤੇ ਕੋਈ ਡੱਕਾ ਬਣ ਕੇ ਦੋਹਰਾ ਨਹੀਂ ਕੀਤਾ ਜਾਂਦਾ।
ਉਹ ਤੇ ਸੁੱਖ ਦੀਦੀ ਨੇ ਮੈਨੂੰ ਚਾਹ ਦਾ ਕਹਿਤਾ ਭੂਈ ਸਾਹਮਣੇ ਤੇ ਫੇਰ ਮੈਂ ਨਾ ਹੀ ਨਹੀਂ ਕੀਤੀ।
ਨਾ ਸੁੱਖ ਨੇ ਕਿਤੇ ਜਾਨ ਬੜੀ ਸਾਡੀ ਖਾਧੀ ਆ ਤੇ ਨਾਲੇ ਭੂਆ ਤੇਰੀ ਜੱਜ ਲੱਗੀ ਸੀ ਸਾਡੇ ਤੇ। ਨਾ ਬਣਾਉਂਦੀ ਤੇ ਨਾ ਬਣਾਉਂਦੀ। ਹੁਣ ਸਾਰਾ ਕੰਮ ਕਰਦਾ ਤੂੰ ਕਰਨਾ ਹੀ ਅੱਜ ਤੋਂ ਗਾਂਹ ਮੈਂ ਇੱਕ ਕੰਮ ਨਹੀਂ ਕਰਨਾ ਨਾ ਤੈਨੂੰ ਕਿੱਦਾਂ ਸਜ਼ਾ ਮਿਲੂਗੀ ਤੈਨੂੰ ਕਿੱਦਾਂ ਪਤਾ ਲੱਗੂਗਾ ਕਿ ਸਜ਼ਾ ਹੁੰਦੀ ਕੀ ਆ। ਚੱਲ।
ਮੰਮੀ ਚੱਲ ਉਹ ਤੇ ਕੋਈ ਗੱਲ ਨਹੀਂ ਤੁਸੀਂ ਭੂਈ ਨਾਲ ਕਿਹੜੀ ਸੀਕਰੇਟ ਗੱਲ ਕਰਨੀ ਸੀ?
ਹੁਣ ਤੈਨੂੰ ਮੈਂ ਰਿਪੋਰਟ ਨਾ ਬਣਾ ਕੇ ਦੇਵਾਂ ਵੀ ਮੈਂ ਕਿਹੜੀ ਗੱਲ ਕਰਨੀ ਸੀ। ਤੇਰਾ ਆਪਣਾ ਚਤਨ ਨਾ ਕੰਮ ਚਲਾ ਤੇ ਪੜ੍ਹਾਈ ਚਲਾ। ਚੱਲ ਹੋ ਜਾਗਾ ਪਹਿਲਾਂ ਭਾਂਡੇ ਮਾਂਜ ਫਿਰ ਕਿਤਾਬ ਖੋਲ।
ਮੰਮੀ ਮੈਂ ਪੜਨ ਲੱਗੀ ਆ।
ਹੁਣ ਤੈਨੂੰ ਪੜ੍ਹਾਈ ਦਾ ਚੇਤਾ ਆ ਗਿਆ ਪਹਿਲਾਂ ਭਾਂਡੇ ਮਾਂਜ ਫੇਰ ਪੜ੍ਹਨਾ। ਚੱਲ।
ਭੈਣ ਜੀ ਤੂੰ ਤੇ ਕਰਮਾਂ ਵਾਲੀ ਆ ਨਾ ਤੇਰੀ ਕੋਈ ਦਰਾਣੀ ਤੇ ਨਾ ਕੋਈ ਜਠਾਣੀ। ਆਹ ਤੇ ਨਾ ਜੀਂਦੇ ਬੰਦਿਆਂ ਨੂੰ ਕੋੜ ਹੀ ਉਹ ਪਤਾ ਨਹੀਂ ਕਿਹੜੇ ਯੁੱਗ ਦਾ ਬਦਲਾ ਜਿਹੜਾ ਅਸੀਂ ਦਰਾਣੀ ਜਠਾਣੀ ਬਣ ਗਈਆਂ।
ਚੱਲ ਮੰਮੀ ਏਦਾਂ ਕਰਿਓ ਹੁਣ ਤੁਸੀਂ ਮੇਰਾ ਰਿਸ਼ਤਾ ਨਾ ਉੱਥੇ ਕਰਿਓ ਜਿੱਥੇ ਨਾ ਕੋਈ ਦਰਾਣੀ ਹੋ ਤੇ ਨਾ ਜਠਾਣੀ ਤੇ ਨਾ ਹੀ ਨਨਾਣ ਨਾ ਚੱਲ ਨਨਾਣ ਹੋਵੇ।
ਨਹੀਂ ਤੂੰ ਆਪਣਾ ਹੀ ਖਾਤਾ ਵਿੱਚੇ ਹੀ ਖੋਲ ਕੇ ਬਹਿ ਜਿਆ ਕਰ।
ਅਜੇ ਹੁਣੇ ਆਖਣ ਡਈ ਆ ਵੀ ਮੈਂ ਨਹੀਂਗਾ ਵਿਆਹ ਕਰਾਉਣਾ ਵੀ ਮੈਂ ਬਾਹਰ ਜਾਣਾ।
ਤੇ ਡੈਡੀ ਜੀ ਕਦੀ ਨਾ ਕਦੀ ਤੇ ਕਰਨਾ ਹੀ ਆ ਮੈਂ ਉਦੋਂ ਦੀ ਗੱਲ ਕਰਨ ਡਈ ਆ ਵੀ ਉਦੋਂ ਤੁਸੀਂ ਮੇਰੇ ਵਾਸਤੇ ਰਿਸ਼ਤਾ ਏਦਾਂ ਦਾ ਲੱਭਿਓ ਵੀ ਮੁੰਡਾ ਕੱਲਾ ਕੱਲਾ ਹੋਵੇ।
ਨੀ ਭੈਣੇ ਮੈਂ ਤੇ ਤੈਨੂੰ ਬਾਹਰ ਨਹੀਂਗਾ ਜਾਣ ਦੇਣਾ ਕੱਲੀ ਨੂੰ।
ਜਾਓ ਫਿਰ ਮੰਮੀ ਇੱਕ ਵਾਰੀ ਤੁਸੀਂ ਘਲਾ ਕੇ ਤੇ ਵੇਖੋ ਵੇਖੀ ਮੈਂ ਅੰਗਰੇਜ਼ਾਂ ਨੂੰ ਕਿੱਦਾਂ ਅੱਗੇ ਅੱਗੇ ਲਾਉਂਦੀ।
ਵੇਖੋ ਜੀ ਇਹਦੀ ਗੱਲ ਸੁਣੋ ਇਹਨੇ ਇੱਥੇ ਤੇ ਕਿਤੇ ਪਾਣੀ ਨਹੀਂ ਪੀਤਾ ਗਲਾਸ 'ਚ ਪਾ ਕੇ ਉੱਥੇ ਜਾ ਕੇ ਇਹ ਕੀ ਕਰ ਲੂਗੀ? ਇਹਨੇ ਸਾਡੇ ਪੈਸੇ ਖਰਾਬ ਕਰਨੇ ਸਾਨੂੰ ਜਾੜਨਾ ਹੀ ਓ।
ਇਹਨੂੰ ਨਵਾਂ ਹੀ ਸ਼ੌਂਕ ਜਾਗ ਗਿਆ ਈ।
ਚੱਲ ਭਾਬੀ ਤੁਸੀਂ ਕਰੋ ਗੱਲਾਂ ਮੈਂ ਜਰਾ ਕੁ ਬਾਹਰ ਹੋ ਕੇ ਆਉਂਦੀ ਆ।
ਮੰਮੀ ਮੇਰੇ ਮੂੰਹ ਚੋਂ ਨਿਕਲ ਚੱਲਿਆ ਸੀ ਨਨਾਣ ਵਾ ਨਾ ਹੋਵੇ ਤੇ ਭੂਆ ਨੇ ਤੇ ਮੈਨੂੰ ਹੁਣੇ ਹੀ ਪੈ ਜਾਣਾ ਸੀ।
ਤੇਰੀ ਗੁੱਤੇ ਵੱਲ ਦੇ ਦੇਣਾ ਹੀ ਪੈ ਜਾਣਾ ਤੇ ਇੱਕ ਪਾਸੇ ਰਹਿ ਗਿਆ ਮੈਂ ਤੇ ਆਪ ਮੈਂ ਮੂੰਹ ਵਾਲੀ ਵੇਂਦੀ ਰਹਿ ਗਈ ਤੇਰੇ ਵੱਲ ਵੀ ਇਹ ਕੀ ਕੂ ਪੈਣ ਲੱਗੀ ਆ।
ਪੁੱਤ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਜਿੱਥੇ ਚਾਰ ਜੀ ਹੋਣ ਨਾ ਉੱਥੇ ਹੀ ਰੌਣਕਾਂ ਹੁੰਦੀਆਂ ਵਾ।
ਨਹੀਂ ਮੰਮੀ ਮੈਂ ਸਾਂਭ ਲਈ ਗੱਲ ਸਾਂਭ ਲਈ ਡੈਡੀ ਜੀ ਗੱਲ ਫਿਰ ਮੈਂ
ਇਹੋ ਜਿਹੀਆਂ ਗੱਲਾਂ ਨਹੀਂ ਆਖੀਦੀਆਂ ਹੁੰਦੀਆਂ।
ਨਹੀਂ ਰੌਣਕਾਂ ਤਾਂ ਨਹੀਂ ਹੁੰਦੀਆਂ। ਇਹ ਸਾਡੇ ਘਰ ਤੇ ਜਿੱਥੇ ਚਾਰ ਜੀ ਉੱਥੇ ਤੇ ਕਲੇਸ਼ ਤੇ ਲੜਾਈ ਪੈਂਦਾ ਹੀ
ਕਲੇਸ਼ ਹੁੰਦਾ ਈ।
ਤੇ ਤੁਹਾਡੇ ਵਰਗੀਆਂ ਦੋਵੇਂ ਹੀ ਨਾ ਹੋਣਗੇ ਇਸ ਬੰਦੇ ਘਰ ਵੀ ਹੈ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ ਹੁੰਦੀ ਤਾੜੀ ਦੋਈ ਹੱਥੀਂ ਵੱਜਦੀ ਹੈ।
ਆ।